ਕਿਸਾਨ ਸੰਜੁਗਤ ਮੋਰਚਾ ਗੈਰ ਰਾਜਨੀਤਿਕ ਭਾਈ ਜਗਜੀਤ ਸਿੰਘ ਜੀ ਡੱਲੇਵਾਲ ਜਿਨ੍ਹਾਂ ਦੀ ਅਗਵਾਈ ਚ ਭਾਈ ਬਲਦੇਵ ਸਿੰਘ ਜੀ ਸਿਰਸਾ ਔਰ ਗੁਰੂ ਘਰ ਦਾ ਕੀਰਤਨੀਆਂ ਸਿੱਖ ਸੰਭਾਵਨਾ ਦਲ ਦਾ ਸੇਵਾਦਾਰ ਹੋਣ नाते ਪੰਥਕ ਹੋ ਕੇ ਵੱਲੋਂ ਸਮੁੱਚੇ ਪ੍ਰੈਸ ਨੂੰ ਸਮੁੱਚੇ ਇਹਨਾਂ ਕਿਸਾਨ ਆਗੂਆਂ ਨੂੰ ਬਜ਼ੁਰਗਾਂ ਨੂੰ ਇਸ ਵੱਡੇ ਅਪਰਾਧ ਨੂੰ ਲੁਕਾਇਆ ਗਿਆ 10 ਲੱਖ ਮਹੀਨੇ ਦਾ ਸੀ ਇਹ ਗੈਰ ਕਾਨੂੰਨੀ ਰੱਖਿਆ ਗਿਆ ਜਿਹਦੇ ਕੋਲੋਂ 75% ਪੈਸਾ ਵਸੂਤਿਆ 1400 ਸਫਿਆਂ ਦੀ ਇਹ ਇੱਕ ਪਰਤਾਲ ਤਿਆਰ ਕਰਕੇ ਰਿਪੋਰਟ ਪੇਸ਼ ਕੀਤੀ ਜਿਹਦੇ ਵਿੱਚ ਕੁਝ ਗੱਲਾਂ ਮੈਂ ਤੁਹਾਡੇ ਸਾਹਮਣੇ ਰੱਖੀਆਂ ਨੇ ਕਿ ਲੰਮਾ ਚੌੜਾ ਇਹਦੇ ਵਿੱਚ ਅਪਰਾਧ ਕੋਵਾਲ ਗੋਬਿੰਦ ਸਿੰਘ ਨੇ ਗੱਲ ਆਖੀ ਇਨ੍ਹਾਂ ਦੋਸ਼ੀਆਂ ਤੇ ਫੌਜਦਾਰੀ ਮੁਕੱਦਮੇ ਦਰਜ ਕਰਕੇ ਸਜਾਵਾਂ ਸਖਤ ਦਿੱਤੀਆਂ ਜਾਣਗੀਆਂ ਤਾਂ ਕਿ ਭਵਿੱਖ ਵਿੱਚ ਕੋਈ ਗੁਰੂ ਗ੍ਰੰਥ ਸਾਹਿਬ ਜੀ ਜਿਹੜੀਆਂ ਸੰਗਤਾਂ ਉੱਥੇ ਵਾਹਿਗੁਰੂ ਦਾ ਜਾਪ ਕਰਕੇ ਆਪਣੇ ਗੁਰੂ ਲਈ ਇਨਸਾਫ਼ ਮੰਗ ਰਹੀਆਂ ਸੀ ਉਹਨਾਂ ਨੂੰ ਡਾਂਗ ਟਾਸਕ ਫੋਰਸ ਗੁੰਡਾ ਬ੍ਰਿਗੇਡ ਤੋਂ ਉਹ ਫੇਰੀ ਕਿਸੇ ਦੀਆਂ ਲੱਤਾਂ ਤੋੜੀਆਂ ਕਿਸੇ ਦੀਆਂ ਬਾਹਾਂ ਫਰੀ ਦੀ ਇਹ ਘਟਨਾ ਔਰ 10 ਦਿਨ ਚੁੱਪ ਰਹਿਣ ਤੋਂ ਬਾਅਦ 2020 4 ਨਵੰਬਰ ਨੂੰ ਫਿਰ ਅਸੀਂ ਇਹ ਮੋਰਚਾ ਜਿਹੜਾ ਸੀ ਪੰਥਕ ਹੋਕੇ ਦੇ ਰੂਪ ਵਿੱਚ ਸੰਭਾਲਿਆ ਵਾਲਾ ਉਹ ਹੋਇਆ ਹੋਇਆ ਔਰ ਜਦੋਂ ਇਹ ਬਾਪੂ ਜੀ ਕੋਲ ਬੈਠੇ ਨੇ ਡਲੇਵਾਲ ਸਾਹਿਬ ਇਹਨਾਂ ਤੇ ਗਿਲਾ ਕੀਤਾ ਗਿਆ ਕਿ ਅਸੀਂ ਤੁਹਾਡੇ ਪੁੱਤਰ ਸਾਂ ਕੀਰਤਨੀਏ ਵੀ ਆ ਅਸੀਂ ਤੁਹਾਡੇ ਅਧਿਕਾਰਾਂ ਦੀ ਗੱਲ ਮਜ਼ਦੂਰਾਂ ਦੀ ਗੱਲ ਅਦਜੋਗ ਦੀ ਵਪਾਰ ਦੀ ਗੱਲ ਕਿਸਾਨ ਮੋਰਚਾ ਕਰਦਾ ਆਉਂਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਦੀ ਕਿਉਂ ਨਹੀਂ ਕਰੇਗਾ ਜਿਹੜਾ ਮਨੁੱਖੀ ਅਧਿਕਾਰਾਂ ਦੀ ਗੱਲ ਗੁਰੂ ਗ੍ਰੰਥ ਸਾਹਿਬ ਕਰ ਰਿਹਾ ਉਸ ਚੀਜ਼ ਨੂੰ ਲੈ ਕੇ ਇਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਉਹ ਲੜਾਈ ਲੜਾਂਗੇ ਪਰ ਜਦੋਂ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਦੂਸਰੇ ਪਾਸੇ ਗੁਰੂ ਕਿਰਪਾ ਕਰਦਾ ਹੈ ਕਿ ਹਾਈ ਕੋਰਟ ਦੇ ਵਿੱਚ ਵੱਡਾ ਹੈ ਕਿ ਹਾਈ ਕੋਰਟ ਵੱਡਾ ਕੋਈ ਪਰਵਾਹ ਨਹੀਂ ਤੇ ਇੱਥੇ ਝੂਠਿਆਂ ਵਾਸਤੇ ਸਪੈਸ਼ਲ ਅਦਾਲਤਾਂ ਵੀ ਲੱਗ ਜਾਂਦੀਆਂ ਨੇ ਰਾਤੋਂ ਰਾਤ ਫੈਸਲੇ ਵੀ ਹੋ ਜਾਂਦੇ ਆ ਪਰ 700 ਕਿਸਾਨ ਮਰ ਗਿਆ ਹੋਰ ਕਿੰਨੀਆਂ ਕਟਨਾਵਾਂ ਵਾਪਰੀਆਂ ਫਿਰ ਤੇ ਕੀ ਇਹਨਾਂ ਦੀ ਇੰਪਲੀਮੈਂਟ ਕੀ ਹੋਇਆ ਅੱਜ ਪ੍ਰੈਸ ਦੇ ਜ਼ਰੀਏ ਡੀਜੀਪੀ ਪੰਜਾਬ ਨੂੰ ਜਿੱਥੇ ਪੁੱਛਣਾ ਚਾਹੁੰਦੇ ਆ ਪੰਜਾਬ ਸਰਕਾਰ ਉਹਨਾਂ ਨੂੰ ਚਿੱਠੀਆਂ ਲਿਖੀਆਂ ਗਈਆਂ ਪੰਜਾਬ ਸਰਕਾਰ ਨੂੰ ਨੋਟਿਸ ਭੇਜੇ ਗਏ ਜਿਹਦਾ ਉੱਤਰ ਕੀ ਆਉਂਦਾ ਹੈ ਉਹ ਗੁੰਗਲੂਆਂ ਤੋਂ ਮਿੱਟੀ ਝੜਨ ਵਾਲਾ ਹੁਣ ਹਾਈ ਕੋਰਟ ਜਿਸ ਦੇ ਨੇ ਆਰਡਰ ਹੋਏ ਤੇ ਪਹਿਲਾ ਪ੍ਰੋਗਰਾਮ ਕੀ ਹੋਊਗਾ ਉਹ ਭਾਈ ਜਗਜੀਤ ਸਿੰਘ ਡੱਲੇਵਾਲ ਸਾਹਿਬ ਉਹ ਤੁਹਾਡੇ ਸਾਹਮਣੇ ਰੱਖਣਗੇ ਮੂਲ ਰੂਪ ਵਿੱਚ 328 ਪਾਵਨ ਸਰੂਪਾਂ ਦਾ ਇਨਸਾਫ ਜਿਹੜਾ 5 ਸਾਲ ਤੋਂ ਅਸੀਂ ਸੜਕ ਤੇ ਬੈਠੇ ਹੋਏ ਆਂ ਔਰ ਹਾਈ ਕੋਰਟ ਦੇ ਆਰਡਰ ਲਈ ਬੈਠੇ ਆਂ ਤੇ ਪੰਜਾਬ ਦਾ ਡੀਜੀਪੀ ਤੇ ਪੰਜਾਬ ਸਰਕਾਰ ਤੇ ਲਾਇਨ ਡਾਡਰ ਕਿੱਥੇ ਆ ਇਹ ਅੱਜ ਇਹਨਾਂ ਨੂੰ ਪੁੱਛਣਾ ਬਰਦਾ ਦੋਸਤੋ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਅਰੇ ਦੋਸਤੋ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਿਸ ਤਰ੍ਹਾਂ ਬਡਾਲਾ ਸਾਹਿਬ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ ਸਾਰੀ ਹਕੀਕਤ ਸਾਰੀ ਕਹਾਣੀ ਤੁਹਾਡੇ ਮੂਹਰੇ ਰੱਖਤੀ ਅਸੀਂ ਤਾਂ ਸਿਰਫ ਇਸ ਗੱਲ ਕਰਾਂਗੇ ਕਿਸਤ ਆਉਟੈਂਟਿਕ ਕਾਰਵਾਈ ਕਰੇ ਉਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਾਂ ਡੀਜੀਪੀ ਵੱਲੋਂ ਬਿਲਕੁਲ ਉਹਦੇ ਤੇ ਅੱਖਾਂ ਤੇ ਕੰਨ ਬੰਦ ਕੇ ਬੈਠ ਜਾਣਾ ਕਿਸੇ ਦੀ ਗੱਲ ਦੇਤੇ ਗੌਰ ਨਾ ਕਰਨਾ ਇਹ ਮੈਨੂੰ ਲੱਗਦਾ ਸਾਡੇ ਦੇਸ਼ ਦਾ ਜਿਹੜਾ ਲਾਅਨ ਆਰਡਰ ਦੀਆਂ ਗੱਲਾਂ ਕਰਨ ਵਾਲੇ ਲੋਕ ਨੇ ਇਹ ਅੱਜ ਲਾਅਨ ਆਰਡਰ ਨੂੰ ਖੁਦ ਆਪ ਖਰਾਬ ਕਰਨ ਦੀ ਗੱਲ ਕਰ ਰਹੇ ਸਾਨੂੰ ਕਿਉਂ ਕਹਿਣਾ ਪਿਆ ਕਿਸੇ ਤਰ੍ਹਾਂ ਦਾ ਕੋਈ ਲਾਰਡ ਆਰਡਰ ਦੀ ਸਿਚੁਏਸ਼ਨ ਅਮਰਸਰ ਸਾਹਿਬ ਦੇ ਵਿੱਚ ਨਾ ਬਣੇ ਸਕੇ ਲਈ ਇੱਕ ਬਹੁਤ ਪਵਿੱਤਰ ਸਥਾਨ ਹੈ ਉਹ ਕੋਈ ਧਰਨੇ ਦੇਣ ਵਾਲਾ ਥਾਂ ਨਹੀਂ ਹੈ। ਪਰ ਉਹਨਾਂ ਗੱਲਾਂ ਨੂੰ ਅਸੀਂ ਧਿਆਨ ਦੇ ਵਿੱਚ ਰੱਖਦੇ ਕੋਸ਼ਿਸ਼ ਕੀਤੀ ਲੇਕਿਨ ਡੀਜੀਪੀ ਸਾਹਿਬ ਵੱਲੋਂ ਸਾਨੂੰ ਮਿਲਣ ਦਾ ਸਮਾਂ ਤੱਕ ਨਹੀਂ ਦਿੱਤਾ ਗਿਆ। ਤਾਂ ਫਿਰ ਕੀ ਕਰਾਂਗੇ? ਮਜਬੂਰਨ ਕੋਈ ਨਾ ਕੋਈ ਸੈਕਸ਼ਨ ਦੇ 328 ਸਰੂਪ ਗੈਰ ਕਰਕੇ ਉਹਨਾਂ ਨੇ ਕਿਹਾਂ ਰੂਪ ਬਣਾਇਆ ਜਾ ਰਿਹਾ ਹੈ ਉਹ ਗੁਰਬਾਣੀ ਨੂੰ ਕਿਸ ਰੂਪ ਦੇ ਵਿੱਚ ਛੇੜਛਾੜ ਕੀਤੀ ਜਾ ਰਹੀ ਹੈ ਤੇ ਭਵਿੱਖ ਦੇ ਵਿੱਚ ਸੱਬੇ ਸੰਗਤਾਂ ਦੀ ਤਸਲ ਬਣੇ ਕੋਈ ਡਿਸਕਿਊਟ ਬਣੇ ਉਹਨੂੰ ਕੰਟਰੋਲ ਕਰਨ ਦੇ ਲਈ ਇਹ ਸਾਨੂੰ ਮਜਬੂਰ ਹੈ ਇਸ ਲੜਾਈ ਨੂੰ ਅੱਗੇ ਤੋਰਨ ਵਾਸਤੇ ਅਸੀਂ ਸੱਤ ਦਸਮ ਲਗਾਤਾਰ ਕਾਫੀ ਲੰਬੇ ਸਮੇਂ ਤੋਂ ਟਾਵਰ ਤੇ ਬੈਠ ਕੇ ਇਹ ਆਵਾਜ਼ ਚੁੱਕ ਰਿਹਾ ਹੈ ਕਿ ਕਿਸੇ ਵੀ ਧਾਰਮਿਕ ਗ੍ਰੰਥ ਇਕੱਲੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਹੀਂ ਕਰ ਰਿਹਾ ਉਹ ਇਹ ਕਹਿ ਰਿਹਾ ਕਿ ਕਿਸੇ ਵੀ ਤਰ੍ਹਾਂ ਕਿਉਂਕਿ ਗੁਰੂ ਦੇ ਸਥਾਨ ਦੇ ਉੱਤੇ ਇਜਲਾਸ ਹੈ ਇਨਸਾਫ ਦੀ ਗੱਲ ਕਰਨ ਵਾਲੇ ਨੇ ਦੇ ਉੱਤੇ ਇਜਲਾਸ ਬੁਲਾਇਆ ਜਾ ਰਿਹਾ ਹੈ ਹੋ ਸਕਦਾ ਉੱਥੋਂ ਸਾਨੂੰ ਉਹ ਕਾਨੂੰਨ ਮਿਲੇ ਲੇਕਿਨ ਉਹ ਨਹੀਂ ਮਿਲਿਆ ਨੂੰ ਬਖਸ਼ਾ ਨਹੀਂ ਜਾਏਗਾ ਜਿਹੜੇ ਕਿਸਾਨਾਂ ਦਾ ਸਮਾਨ ਛੇੜਛਾੜ ਕਰਨਗੇ ਤਾਂ ਅੱਜ ਜੇ ਪੁੱਛਣਾ ਚਾਹੁੰਦੇ ਆ ਕਿ ਅੱਜ ਤਾਂ ਭਾਈ ਸਮਾਨ ਤੁਹਾਡੇ ਚਹੇਤਿਆਂ ਦੇ ਘਰਾਂ ਤੋਂ ਤੁਹਾਡੇ ਦਫ਼ਤਰ ਮੈਂ ਸਾਰੇ ਪੰਜਾਬ ਦੇ ਹਰ ਵਰਗ ਦੇ ਲੋਕਾਂ ਨੂੰ ਹਰ ਧਰਮ ਦੇ ਲੋਕਾਂ ਨੂੰ ਹਰ ਕੈਟਾਗਰੀ ਦੇ ਲੋਕਾਂ ਨੂੰ ਇਕੱਠੇ ਨੇ ਇਹ ਲੋਕਾਂ ਦੀ ਇਕਤਾ ਦਾ ਸਬੂਤ ਹੈ ਲੇਕਿਨ ਇਹ ਹਥਿਆਰ ਉਹਨਾਂ ਨੇ ਚਲਾਉਣੇ ਫੇਰ ਹੈ ਇਹਦੇ ਲਈ ਸਾਨੂੰ ਇਕੱਠੇ ਰਹਿਣਾ ਪੈਣਾ ਹੈ ਅਗਲੀ ਗੱਲ ਹੈ ਜਿਹੜੀ ਤੁਸੀਂ ਦੇਖ ਰਹੇ ਹੋ ਪ੍ਰਾਈਵੇਟ ਸਟੇਸ਼ਨ ਵੱਲੋਂ ਕਿੰਨੀ ਗੱਲ ਕਰਨਾ ਤੇ ਕਰਕੇ ਮੁੱਕਰ ਜਾਣਾ ਇਹਨਾਂ ਨੂੰ ਸੋਚ ਲੈਣਾ ਚਾਹੀਦਾ ਹੈ ਕਿ ਲੋਕ ਬਰਦਾਸ਼ਤ ਨਹੀਂ ਕਰਨਗੇ ਜਗਾ ਜਗਾ ਤੇ ਇਸ ਬਿੱਲ ਦੇ ਰਾਹੀਂ ਜਿਹੜਾ ਕੁਝ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਪ੍ਰਾਈਵੇਟੇਸ਼ਨ ਦੇ ਰਾਹੀਂ ਹਰ ਸਟੇਟ ਦੇ ਵਿੱਚੋਂ ਇਹਦਾ ਵਿਰੋਧ ਹਸਪਤਾਲਾਂ ਨੂੰ ਨੀਂਗਾ ਮਾਰ ਕੇ ਦੇਖ ਲੋ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਤੁਸੀਂ ਇਲਾਜ ਕਰਵਾਉਣੇ ਕੀ ਹਾਲ ਹੁੰਦਾ ਤੁਹਾਡੇ ਨਾਲ ਤੇ ਸਰਕਾਰੀ ਹਸਪਤਾਲ ਜੇਕਰ ਜਾਂਦੇ ਹੁੰਦੇ ਤਾਂ ਆਪਣੇ ਲੋਕਾਂ ਨੂੰ ਸਸਤਾ ਇਲਾਜ ਮਿਲਦਾ ਇਹੇ ਹਰਾ ਸਕੂਲਾਂ ਦਾ ਸਰਕਾਰੀ ਸਕੂਲ ਬਿਲਕੁਲ ਜ਼ੀਰੋ ਕਰਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਤੁਹਾਡੀ ਸ਼ਰਕਾ ਨਹੀਂ ਹੋਵੇਗੀ ਇਹਦੇ ਤੇ ਅਸੀਂ ਆਪਣੀ ਲੜਾਈ ਜਾਰੀ ਰੱਖਾਂਗੇ ਅਸੀਂ ਉਹਨਾਂ ਦੇ ਨਾਲ ਅਗਲੀ ਗੱਲ ਤੁਹਾਡੇ ਨਾਲ ਸਿਰਸਾ ਸਾਫ ਕਰਨਗੀ ਉਸ ਜਿਹੜਾ ਪੱਤੋ ਉਹਦੇ ਵਿੱਚ ਕੋਈ ਸ਼ਬਦ ਲਿਖਿਆ ਗਿਆ ਜਿਹੜਾ ਕਿ ਹਰਮਤ ਦੇ ਅਨਕੂਲ ਨਹੀਂ ਸੀ ਅਗਲੇ ਦਿਨੇ ਉਹਦੇ ਖਿਲਾਫ ਜਿਹੜਾ ਸੀ ਬਹੁਤ ਸਾਰੇ ਬੋਲੀ ਤੇ ਉਹਨੇ ਉਹ ਜਿਹੜਾ ਲਿਖਿਆ ਸੀ ਅਡਿਟ ਵਿੱਚ ਵਿਗਾੜ ਕੇ ਲਿਖਿਆ ਗਿਆ ਸੋ ਸਰੋਵਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਤਿਹਾਸ ਵਿਗਾੜ ਕੇ ਕਿਤਾਬਾਂ ਵੀ ਗੁਰੂ ਸਾਹਿਬਾਂ ਦੇ ਖਿਲਾਫ ਅਪਸ਼ਬਦ ਲਿਖੇ ਕਿਤਾਬਾਂ ਦਿੱਤਾ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸੰਬੰਧ ਵਿੱਚ ਆ ਜਿਹੜਾ ਜਿਸ ਤਰ੍ਹਾਂ ਕਿ ਪਹਿਲਾਂ ਪੰਡਾਲ ਸਾਹਿਬ ਨੂੰ ਦੱਸਿਆ ਆ ਜਿਹੜਾ ਪ੍ਰੈਸ ਮੀਟਿੰਗ ਕਰ ਰਿਹਾ ਸਰਦਾਰ ਲੰਗੋਵਾਲ ਇਹ ਆਪ ਮੰਨ ਰਿਹਾ ਕਿ ਇਹਨਾਂ ਦੇ ਖਿਲਾਫ ਪੁਲਿਸ ਪਰਚਾ ਦਰਜ ਕੀਤਾ ਜਾਵੇਗਾ ਰਿਪੋਰਟਾਂ ਦੇ ਮਤਲਬ ਔਰ ਉਹਨਾਂ ਦੇ ਪਰਚਾ ਦਰਜ ਦਾ ਕੀ ਕਰ ਰਾਂ ਸੀ ਪੂਰਾ ਕਰ ਦਿਆ ਹੋਇਆ ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਹਰਜਿਤਕ ਇਹ 328 ਰੁਪਆ ਦੇ ਦੋਸ਼ੀਆਂ ਨੂੰ ਕਟਾਰੇ ਖੜਾ ਕਰਨ ਵਾਸਤੇ ਜਿਹੜਾ ਇਹ ਅੱਜ ਆਪਣਾ ਜਿਹੜਾ ਸੰਯੋਗ ਜਿਹੜਾ ਇਸ ਮੋਰਚੇ ਨੂੰ ਜਿਹੜਾ ਦੇ ਰਿਹਾ ਜਿਹਦੇ ਸਾਹਮਣੇ 7 ਦਸੰਬਰ ਨੂੰ ਜਿਹੜਾ ਜਿੱਥੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿੱਥੇ 5 ਸਾਲ ਤੋਂ ਵੱਧ ਸਮੇਂ ਤੋਂ ਭਾਈ ਬਡਾਲਾ ਸਾਹਿਬ ਉਥੇ ਮੋਰਚਾ ਲਾ ਕੇ ਖਿੱਚੇ ਨੇ ਆਪ ਜੀ ਨੂੰ ਪਤਾ ਹੈ ਅਨੰਦਪੁਰ ਸਾਹਿਬੇ ਅਨੰਦਪੁਰ ਸਾਹਿਬ ਦੇ ਵਿੱਚ ਉਥੇ ਕੀ ਕੀਤਾ ਇਹਨਾਂ ਨੇ ਕਿੰਨਾ ਪੈਸਾ ਜਿਹੜਾ ਉਥੇ ਅਦਾਇਆ ਤੇ ਇਹ ਅਸੀਂ ਇਹ ਸਮਝਿਆ ਕਿ ਜੇ ਕਿਤੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਸਰਕਾਰ ਇਹ ਉਥੇ ਆ 328 ਰੁਪਿਆਂ ਦਾ ਨਸਰਾ ਕੀਤਾ ਜਾਂਦਾ ਇਹ ਦੋਸ਼ੀਆਂ ਦੇ ਖਲਾਫ ਪਰਚਾ ਦਰਜ ਕੀਤਾ ਜਾਂਦਾ ਉਹਨਾਂ ਦੋਸ਼ੀਆਂ ਨੂੰ ਫੜ ਕੇ ਕਟੜ ਕੜਿਆ ਕੀਤਾ ਜਾਂਦਾ ਤੇ ਸਮਝੇ ਵੀ ਕੁਝ ਕੀਤਾ ਪਰ ਉਹ ਕਾ ਉਹਨਾਂ ਖਪਾਪਾਂ ਦੇ ਸਬੰਧ ਵਿੱਚ ਸੋ ਅੱਜ ਸਰਦਾਰ ਚਕਜੀਤ ਸਿੰਘ ਢਿੱਲੇਵਾਲ ਦੀ ਅਗਵਾਈ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ 7 ਦਸੰਬਰ ਦੇ ਜਿਹੜੀ ਕਾਲ ਦਿੱਤੀ ਗਈ ਆ ਉਹ ਤੁਹਾਡੀ ਪਰਸਤੇ ਰਹੀ ਮੈਂ ਸਭ ਪੰਜਾਬ ਵਾਸੀਆਂ ਨੂੰ ਨਹੀਂ ਪੂਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਉੱਥੇ 7 ਸਬੰਧਤ ਫਾਈਲ ਜਪਾਟ ਪਾਛਾ ਇੱਕ ਬੇਨਤੀ ਮੈਂ ਜਿਹੜਾ ਢਿੱਲੇਵਾਲ ਸਾਹਿਬ ਭਾਈ ਬਲਦੇਸ਼ ਸਿੰਘ ਸਿਰਸਾ ਜੀ ਹੋਣਾ ਨੇ ਕਿਸਾਨ ਸੰਗਠਿਤ ਮੋਰਚਾ ਗੈਰ ਰਾਜਨੀਤਿਕ 27 ਦਸੰਬਰ ਦਾ ਇਹ ਜਿਹੜਾ ਮਹਾਪੰਚਾਇਤ ਇਕੱਠ ਦਾ ਇੱਕ ਹੁਕਮ ਦਿੱਤਾ ਹੈ ਉਸ ਵਾਸਤੇ ਮੈਂ ਪੰਜਾਬ ਦੇ ਮੁਕਮ ਚੰਦ ਅਜੀਜਉਦੀਨ ਹਰੀ ਸਿੰਘ ਨਰਵੇ ਹਰ ਇੱਕ ਵਰਗ ਦੇ ਲੋਕਾਂ ਧਾਰਮਿਕ ਨੇ ਸਮਾਜਿਕ ਨੇ ਆਰਥਿਕ ਨੇ ਕਿਸੇ ਵੀ ਪੱਖ ਵਿੱਚੋਂ ਕਿਸੇ ਵੀ ਬਰਾਦਰੀ ਭਾਈਚਾਰੇ ਨਾਲ ਜੁੜੇ ਹੋਏ ਆ ਸਾਰਿਆਂ ਨੂੰ ਬੇਨਤੀ ਕਰਾਂਗਾ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਲਈ ਲਾਇ ਡਾਡਰ ਲਈ ਮਨੁੱਖੀ ਇਹ ਸਰਕਾਰ ਨੂੰ ਸੋਚਣਾ ਪਰਦਾ ਹੈ ਕਿ ਪਾਵਨ ਨਗਰੀ ਤੇ ਗੁਰੂ ਗ੍ਰੰਥ ਸਾਹਿਬ ਵਾਸਤੇ ਉਹ ਸਿੱਖ ਜਾਂ ਇਥੋਂ ਦੇ ਸਮਾਜ ਸੇਵੀ ਲੋਕ ਜੇ ਸਰਕਾਰ ਕੋ ਹਾਈ ਕੋਰਟ ਦੇ ਆਡਰਾਂ ਲਈ ਧਰਨਾ ਲਾਉਣਾ ਪੈਂਦਾ ਤੇ ਸਰਕਾਰ ਨੂੰ ਸ਼ਰਮ ਨਾਲ ਡੁੱਬ ਮਰਨਾ ਚਾਹੀਦਾ ਹੈ